ਉੱਨੀ ਸੌ ਨੱਬੇ ਦੇ ਦਹਾਕੇ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਅੱਤਵਾਦ ਦੇ ਨਾਂ ਬੇਇੰਤਹਾ ਪੁਲਿਸ ਵੱਲੋਂ ਜ਼ੁਲਮ ਹੋ ਰਹੇ ਸਨ। ਹਜ਼ਾਰਾਂ ਲੋਕ ਗਾਇਬ ਹੋ ਗਏ, ਕਈ ਨਕਲੀ ਮੁਕਾਬਲਿਆਂ ਵਿੱਚ ਮਾਰੇ ਗਏ। ਪਰ ਇੱਕ ਦੋ ਨਹੀਂ, ਕੁਝ ਅਫਸਰ ਇਹਨਾਂ ਖਿਲਾਫ ਆਵਾਜ਼ ਬਣੇ। ਇਹ ਸਨ ਪੰਜਾਬ ਪੁਲਿਸ ਦੇ ਵਿਸਲ ਬਲੋਅਰ ਸਤਵੰਤ ਸਿੰਘ ਮਾਣਕ।
ਸਾਰਾ ਕੁਝ ਸੀਨ ਵੇਖੀ ਗਿਆ ਤੇ ਗੋਲੀਆਂ ਮਾਰਤੀਆਂ, ਫਿਰ ਉਹਦੀ ਧੌਣ ਵੱਢਤੀ, ਨਹਿਰ 'ਚ ਸੁੱਟ ਦਿੱਤੀ ਇਸੇ ਜਗ੍ਹਾ ਤੇ। ਉਹਦੀ ਬਾਡੀ ਰਹਿ ਗਈ, ਬੀਜ ਫੜ ਕੇ ਤੇ ਆ ਪੇਟ ਪਾੜਤਾ।
ਕਿਉਂ ਬਣਿਆ ਵਿਸਲ ਬਲੋਅਰ ਉਹ? ਇਹ ਕਹਾਣੀ ਸਿਰਫ ਇੱਕ ਪੁਲਿਸ ਵਾਲੇ ਦੀ ਨਹੀਂ, ਇੱਕ ਮਨੁੱਖੀ ਜ਼ਮੀਰ ਦੀ ਜਿੱਤ ਤੇ ਸਿਸਟਮ ਦੀ ਹਾਰ ਦੀ ਹੈ। ਇਹ ਸਤਵੰਤ ਸਿੰਘ ਮਾਣਕ ਦੀ ਕਹਾਣੀ ਹੈ, ਇੱਕ ਐਸਾ ਨਾਮ ਜੋ ਪੰਜਾਬ ਦੇ ਅੱਤਵਾਦੀ ਦੌਰ ਵਿੱਚੋਂ ਅੰਦਰੋਂ ਟੁੱਟ ਗਿਆ, ਪਰ ਸੱਚ ਬੋਲਣ ਤੇ ਕਦੇ ਡਿੱਗਿਆ ਨਹੀਂ ਉਹ। ਮਾਣਕ ਇੱਕ ਆਮ ਘਰ ਤੋਂ ਸੀ, ਪਿਓ ਕਿਸਾਨ, ਪਰਿਵਾਰ ਦੀ ਉਮੀਦ। ਉਹ ਵੀ ਹੋਰ ਤਰ੍ਹਾਂ ਦੀ ਸੁਰੱਖਿਆ, ਸਰਕਾਰੀ ਨੌਕਰੀ ਅਤੇ ਇੱਜ਼ਤ ਦੀ ਖਾਤਰ ਪੁਲਿਸ 'ਚ ਭਰਤੀ ਹੋਇਆ ਸੀ। ਪਰ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਪੰਜਾਬ ਦੀ ਪੁਲਿਸ ਕਾਨੂੰਨ ਦੀ ਰਖਵਾਲੀ ਨਹੀਂ, ਉਹ ਇੱਕ ਪ੍ਰਾਈਵੇਟ ਫੌਜ ਬਣ ਚੁੱਕੀ ਸੀ, ਜਿਸ ਦਾ ਟੀਚਾ ਸੀ ਮਾਰੋ, ਪੁੱਛੋ ਨਾ। ਮਾਣਕ ਨੇ ਸ਼ੁਰੂ ਵਿੱਚ ਲੱਗਿਆ ਕਿ ਇਹ ਨਿਯਮ ਹੈ, ਇਹ ਸਿਸਟਮ ਦਾ ਹਿੱਸਾ ਹੈ, ਪਰ ਇੱਕ ਘਟਨਾ ਨੇ ਉਸਦੇ ਹੋਸ਼ ਟਿਕਾਣੇ ਲਾ ਦਿੱਤੇ। ਕਿਸੇ ਇੱਕ ਦਿਨ ਇੱਕ ਨੌਜਵਾਨ ਸੋਲਾਂ ਸਤਾਰਾਂ ਸਾਲ ਦਾ ਬੱਚਾ ਹੱਥ ਬੰਨ੍ਹ ਕੇ ਥਾਣੇ ਲਿਆਂਦਾ ਗਿਆ। ਮਾਣਕ ਸੋਚ ਰਿਹਾ ਸੀ ਇਹ ਉਗਰਵਾਦੀ ਹੋਵੇਗਾ, ਪਰ ਜਦ ਮਾਰ ਪਈ ਤਾਂ ਬੱਚੇ ਨੇ ਰੋ ਰੋ ਕੇ ਕਿਹਾ, ਮੈਨੂੰ ਤਾਂ ਸਕੂਲ ਤੋਂ ਚੁੱਕਿਆ ਗਿਆ ਸੀ, ਮੈਂ ਤਾਂ ਮਾਤਾ ਦਾ ਫਾਰਮ ਭਰਿਆ ਸੀ, ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋ ਰਿਹਾ ਹੈ। ਮਾਣਕ ਨੇ ਆਪਣੀ ਅੱਖਾਂ ਨਾਲ ਵੇਖਿਆ ਕਿ ਕਿਸ ਤਰ੍ਹਾਂ ਬੇਗੁਨਾਹ ਨੂੰ ਝੂਠੇ ਮੁਕਾਬਲੇ ਵਿੱਚ ਮਾਰਿਆ ਗਿਆ ਅਤੇ ਉਸਦੇ ਮਰੇ ਹੋਏ ਸਰੀਰ ਨਾਲ ਰਾਈਫਲ ਰੱਖੀ ਗਈ ਤਾਂ ਜੋ ਅਖਬਾਰਾਂ ਵਿੱਚ ਲਿਖਿਆ ਜਾ ਸਕੇ, ਖਤਰਨਾਕ ਅੱਤਵਾਦੀ ਢੇਰ। ਇਸ ਤੋਂ ਬਾਅਦ ਉਹ ਰਾਤ ਨੂੰ ਮਾਣਕ ਨੂੰ ਨੀਂਦ ਨਾ ਆਈ। ਉਸ ਨੂੰ ਮਹਿਸੂਸ ਹੋਇਆ ਕਿ ਸਿਰਫ ਇੱਕ ਸਰਕਾਰੀ ਮੁਲਾਜ਼ਮ ਨਹੀਂ, ਉਹ ਇੱਕ ਇਨਸਾਨ ਵੀ ਹੈ। ਉਸ ਦੀ ਆਤਮਾ ਨੇ ਕਿਹਾ, ਜੇ ਤੂੰ ਵੀ ਚੁੱਪ ਰਿਹਾ ਤਾਂ ਕੱਲ੍ਹ ਨੂੰ ਤੇਰੇ ਵਰਗੇ ਹੋਰ ਪੁਲਿਸ ਵਾਲੇ ਤੇਰੇ ਆਪਣੇ ਭਰਾ ਨੂੰ ਵੀ ਅਜਿਹਾ ਮਾਰ ਦੇਣਗੇ। ਇਹੀ ਸੀ ਉਹ ਪਲ ਜਦ ਮਾਣਕ ਨੇ ਫੈਸਲਾ ਲਿਆ, ਹੁਣ ਚੁੱਪ ਨਹੀਂ ਰਹਿਣਾ।
ਇੱਕ ਲਵਾ ਬੱਚਾ, ਦਸਵੀਂ ਪੜ੍ਹਦਾ ਬੱਚਾ, ਜਿਹਨੂੰ ਇਹ ਦੁਨੀਆ ਦੀ ਸੁੱਧ ਬੁੱਧ ਨਹੀਂ ਸੀ, ਤੇ ਇਹਨਾਂ ਨੇ ਬਸ ਸਿੱਧਾ ਉਹਨੂੰ ਲਿਆ ਕੇ ਕਾਊਂਟਰ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਦਿਲ ਚੱਲ ਗਿਆ, ਨਹੀਂ ਛੱਡ ਦੇ ਕਰਮਾ ਵਾਈਟ।
ਸਤਵੰਤ ਸਿੰਘ ਮਾਣਕ ਨੇ ਜੋ ਕਦਮ ਚੁੱਕਿਆ, ਉਹ ਸਿਰਫ ਇੱਕ ਪੁਲਿਸ ਅਧਿਕਾਰੀ ਵਜੋਂ ਨਹੀਂ, ਇੱਕ ਇਨਸਾਨ ਵਜੋਂ ਚੁੱਕਿਆ ਸੀ। ਪਰ ਜਦੋਂ ਕੋਈ ਆਦਮੀ ਸਿਸਟਮ ਦੇ ਖਿਲਾਫ ਖੜ੍ਹਦਾ ਹੈ ਤਾਂ ਸਿਸਟਮ ਪਹਿਲਾਂ ਉਸਦੀ ਆਵਾਜ਼ ਬੰਦ ਕਰਦਾ ਹੈ, ਫਿਰ ਉਹਦੀ ਜ਼ਿੰਦਗੀ। ਮਾਣਕ ਜਿਵੇਂ ਹੀ ਉੱਨੀ ਸੌ ਚੁਰਾਨਵੇਂ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅਰਜ਼ੀ ਦਿੱਤੀ ਤਾਂ ਉਸਨੇ ਪੰਦਰਾਂ ਨਿਰਦੋਸ਼ ਦੀ ਫਰਜ਼ੀ ਮੁਕਾਬਲਾ ਜੋ ਹੋਏ ਸੀਗੇ ਹੱਤਿਆਵਾਂ ਦਿਖਾਈਆਂ। ਉਸਦੇ ਆਪਣੇ ਸਾਥੀ ਜੋ ਕਦੇ ਉਸ ਨਾਲ ਚਾਹ ਪੀ ਕੇ ਹੱਸਦੇ ਸੀ, ਅਚਾਨਕ ਉਹਦੇ ਵੈਰੀ ਬਣ ਗਏ।
ਪਹਿਲਾ ਹਮਲਾ ਉਸਦੀ ਆਜ਼ਾਦੀ 'ਤੇ ਹੋਇਆ। ਪੁਲਿਸ ਨੇ ਉਹਨੂੰ ਬਿਨਾਂ ਵਜ੍ਹਾ ਕਿਸੇ ਵਾਰੰਟ ਤੋਂ ਗ੍ਰਿਫਤਾਰ ਕਰ ਲਿਆ। ਪੂਰੇ ਬਿਆਲੀ ਦਿਨ, ਬਿਆਲੀ ਦਿਨਾਂ ਤੱਕ ਇੱਕ ਅਣਜਾਣ ਥਾਂ 'ਤੇ ਰੱਖਿਆ ਗਿਆ, ਜਿੱਥੇ ਨੀਂਦ ਨਹੀਂ ਸੀ, ਰੋਟੀ ਨਹੀਂ ਸੀ, ਸਿਰਫ ਸਵਾਲ ਸਨ। ਮਾਣਕ ਉੱਤੇ ਸਿਰਫ ਦਬਾਅ ਨਹੀਂ ਪਾਇਆ ਗਿਆ, ਉਸਦੀ ਆਤਮਾ ਨੂੰ ਰੌਂਦਿਆ ਗਿਆ। ਉਸਦੇ ਮੂੰਹ ਵਿੱਚ ਕੱਪੜਾ ਥੁੰਨ ਕੇ ਪਾਣੀ ਵਾਲੀ ਸਜ਼ਾ ਦਿੱਤੀ ਗਈ। ਸੱਚ ਦੱਸ, ਤੇਰੇ ਨਾਲ ਕੌਣ ਸਾਂਝ ਰੱਖਦਾ? ਇਹ ਪੁੱਛਦੇ ਉਹ ਲੋਕ ਸੀ ਜਿਨ੍ਹਾਂ ਨੇ ਉਸ ਨੂੰ ਮਾਰਿਆ। ਇੱਥੇ ਤੱਕ ਕਿ ਪੁਲਿਸ ਨੇ ਉਸਦੇ ਪਿਤਾ ਨੂੰ ਵੀ ਗ੍ਰਿਫਤਾਰ ਕਰ ਲਿਆ। ਇੱਕ ਲੋੜੀਂਦਾ ਕਿਰਦਾਰ ਨੂੰ ਸਜ਼ਾ ਦਿੱਤੀ ਗਈ, ਸਿਰਫ ਇਸ ਲਈ ਕਿ ਉਸਦਾ ਪੁੱਤ ਸੱਚ ਬੋਲ ਰਿਹਾ ਸੀ। ਮਾਣਕ ਦੇ ਪਿਤਾ ਨੂੰ ਪੁਲਿਸ ਨੇ ਟਾਰਚਰ ਕੀਤਾ, ਹੱਡੀਆਂ ਤੋੜੀਆਂ ਤੇ ਫਿਰ ਉਹਨੂੰ ਛੱਡ ਦਿੱਤਾ, ਪਰ ਉਹ ਕਦੇ ਸਿਹਤਮੰਦ ਨਹੀਂ ਹੋਇਆ ਮੁੜ ਕੇ। ਥੋੜ੍ਹੇ ਦਿਨਾਂ ਬਾਅਦ ਉਸਦੀ ਮੌਤ ਹੋ ਗਈ। ਮਾਣਕ ਨੂੰ ਆਪਣਾ ਪਿਓ ਮਰਦਾ ਹੋਇਆ ਵੇਖਣਾ ਪਿਆ, ਸਿਰਫ ਆਪਣੇ ਸੱਚ ਕਰਕੇ। ਪੁਲਿਸ ਦੇ ਮੁਕੱਦਮੇ ਚਲਾਉਣ ਦੀ ਜਗ੍ਹਾ ਪੁਲਿਸ ਨੇ ਉਹਦੇ 'ਤੇ ਝੂਠੇ ਕੇਸ ਵੀ ਲਾਏ। ਦੱਸਿਆ ਕਿ ਮਾਣਕ ਕੋਲ ਗੈਰ ਕਾਨੂੰਨੀ ਹਥਿਆਰ ਸਨ, ਉਹ ਉਗਰਵਾਦੀਆਂ ਨਾਲ ਮਿਲਿਆ ਹੋਇਆ ਹੈ ਅਤੇ ਪੁਲਿਸ 'ਤੇ ਹਮਲਾ ਕਰਦਾ। ਇਹਨਾਂ ਕੇਸਾਂ ਪਿੱਛੇ ਮਾਣਕ ਦਾ ਘਰ ਵਿਕਿਆ, ਜਾਇਦਾਦ ਗਿਰਵੀ ਰੱਖੀ, ਪਰ ਕਦੇ ਹਾਰ ਨਹੀਂ ਮੰਨੀ। ਉਹ ਸਾਰੇ ਕੇਸ ਝੂਠੇ ਵੀ ਸਾਬਤ ਹੋਏ ਉਹਦੇ। ਇਹ ਸੱਚ ਬੋਲਣ ਦੀ ਕੀਮਤ ਸੀ। ਇੱਕ ਇਨਸਾਨ ਨੇ ਸਿਸਟਮ ਖਿਲਾਫ ਆਪਣੀ ਜ਼ਿੰਦਗੀ ਦੀ ਬਾਜੀ ਲਾ ਦਿੱਤੀ। ਨਾ ਕੋਈ ਸਰਕਾਰ, ਨਾ ਕੋਈ ਏਜੰਸੀ, ਨਾ ਕੋਈ ਅਧਿਕਾਰੀ ਸੰਸਥਾ, ਕਿਸੇ ਨੇ ਵੀ ਮਾਣਕ ਨਾਲ ਨਹੀਂ ਖੜਿਆ। ਉਹ ਅੱਜ ਵੀ ਇੱਕ ਆਮ ਇਨਸਾਨ ਵਜੋਂ ਹੀ ਰਹਿ ਰਿਹਾ, ਪਰ ਉਸ ਦੀ ਅਸਲ ਪਛਾਣ ਇੱਕ ਵਿਸਲ ਬਲੋਅਰ, ਇੱਕ ਅਜਿਹਾ ਪੁਲਿਸ ਵਾਲਾ ਜੋ ਸਿਸਟਮ ਅੰਦਰੋਂ ਸੱਚ ਬਚਾ ਕੇ ਰਿਹਾ, ਇਹ ਕਦੇ ਨਹੀਂ ਮਿਟ ਸਕਦਾ। ਸੱਚ ਬੋਲਣਾ ਤਾਂ ਸੌਖਾ ਹੈ, ਇਹਦਾ ਮਤਲਬ ਹੈ ਕਿ ਅੱਗ 'ਤੇ ਚੱਲਣ ਵਰਗਾ ਹੈ। ਸਤਵੰਤ ਸਿੰਘ ਮਾਣਕ ਨੇ ਜਦ ਪੂਰੇ ਸਿਸਟਮ ਖਿਲਾਫ ਆਵਾਜ਼ ਉਠਾਈ ਤਾਂ ਉਹ ਜਾਣਦਾ ਸੀ ਕਿ ਰਾਹ ਉਸ ਨੂੰ ਸਿਰਫ ਇਨਸਾਫ ਨਹੀਂ, ਬਲਕਿ ਦੁੱਖ ਤੇ ਖਤਰੇ ਦੇਵੇਗਾ। ਉਸਨੇ ਸਿੱਧਾ ਕਿਹਾ ਕਿ ਪੰਜਾਬ ਪੁਲਿਸ ਨੇ ਹਜ਼ਾਰਾਂ ਨੌਜਵਾਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਮਾਰਿਆ, ਉਹਨਾਂ ਵਿੱਚੋਂ ਬਹੁਤੇ ਬੇਗੁਨਾਹ ਸਨ। ਮਾਣਕ ਨੇ ਕੇਸ ਨੰਬਰਾਂ, ਮੌਕੇ ਤੇ ਨਾਂ ਤੇ ਗਵਾਹੀਆਂ ਦੇ ਕੇ ਸਾਰੇ ਰਾਜ਼ ਖੋਲ੍ਹ ਦਿੱਤੇ। ਇਹ ਕੋਈ ਇਮੋਸ਼ਨਲ ਗੱਲ ਨਹੀਂ ਸੀ, ਇਹ ਸੀ ਇੱਕ ਡਾਕੂਮੈਂਟਡ ਸੱਚੀ ਡਰਾਉਣੀ ਸੱਚਾਈ। ਪਰ ਸਿਸਟਮ ਨੇ ਸਹਿਣਾ ਨਹੀਂ ਸੀ ਉਸਦੇ ਖਿਲਾਫ। ਝੂਠੇ ਕੇਸ ਲਾਏ ਗਏ, ਪਰਿਵਾਰ ਨੂੰ ਧਮਕੀਆਂ ਮਿਲਣ ਲੱਗੀਆਂ, ਨੌਕਰੀ ਤੋਂ ਬਰਖਾਸਤ ਕੀਤਾ ਗਿਆ, ਘਰ ਦਾ ਚੁੱਲ੍ਹਾ ਠੰਡਾ ਹੋ ਗਿਆ ਕਿਉਂਕਿ ਸੈਲਰੀ ਨਹੀਂ ਸੀ ਮਿਲੀ ਉਸਦੀ। ਦੋਸਤ ਵੀ ਮੁੜ ਕੇ ਨਹੀਂ ਸੀ ਦੇਖਦੇ ਉਸਦੇ। ਮਾਣਕ ਦੀ ਜ਼ਿੰਦਗੀ ਜ਼ਮੀਨ ਤੋਂ ਲੈ ਕੇ ਨੀਲੇ ਅਸਮਾਨ ਤੱਕ ਉਲਟੀ ਕਰ ਦਿੱਤੀ ਗਈ। ਮਾਣਕ ਨੂੰ ਖਰੀਦਣ ਦੀ ਕੋਸ਼ਿਸ਼ ਵੀ ਹੋਈ, ਚੁੱਪ ਹੋ ਜਾ, ਇਨਾਮ ਲੈ ਲੈ, ਪਰ ਉਸਦਾ ਜਵਾਬ ਸੀ, ਮੇਰੇ ਹੱਕ ਦੀ ਰੋਟੀ ਰੁਕ ਸਕਦੀ ਹੈ, ਪਰ ਮੇਰੀ ਆਵਾਜ਼ ਨਹੀਂ। ਜਦ ਮਾਣਕ ਨੇ ਇੱਕ ਇੱਕ ਮਰੇ ਹੋਏ ਨੌਜਵਾਨਾਂ ਦੀ ਫੋਟੋਆਂ, ਮਰਨ ਦੀ ਤਰੀਕ ਸਬੂਤ ਸਮੇਤ ਪੇਸ਼ ਕੀਤੀ, ਕਈ ਮਾਵਾਂ ਨੇ ਉਸਦੇ ਪੈਰ ਫੜ ਲਏ, ਕਹਿੰਦੇ ਸਾਡਾ ਪੁੱਤ। ਮਾਣਕ ਨੂੰ ਸਿਸਟਮ ਨੇ ਨਹੀਂ, ਉਹਨਾਂ ਮਾਵਾਂ ਦੀਆਂ ਦੁਆਵਾਂ ਨੇ ਜਿਉਂਦਾ ਰੱਖਿਆ। ਅੱਜ ਦੇ ਟਾਈਮ ਵਿੱਚ ਜੇ ਕੋਈ ਪੁੱਛੇ ਸੱਚ ਕੀਮਤੀ ਕਿੰਨਾ ਹੁੰਦਾ, ਉਸਦਾ ਜਵਾਬ ਹੈ ਸਤਵੰਤ ਸਿੰਘ ਮਾਣਕ ਦੀ ਕਹਾਣੀ।
ਸਭ ਤੋਂ ਮੁਸ਼ਕਲ ਗੱਲ ਹੁੰਦੀ ਹੈ ਜਦ ਤੂੰ ਸੱਚ ਬੋਲ ਕੇ ਵੀ ਹਾਰ ਜਾਂਦਾ ਵੇਖ। ਸਤਵੰਤ ਸਿੰਘ ਮਾਣਕ ਨੇ ਜੋ ਲਿਖਿਆ, ਜੋ ਦੱਸਿਆ, ਜੋ ਭੋਗਿਆ, ਉਹ ਕਿਸੇ ਕਿਤਾਬ ਦੀ ਸਫ਼ਾ ਨਹੀਂ ਸੀ। ਉਹ ਇਤਿਹਾਸ ਦੇ ਅੰਦਰੋਂ ਉਤਰੀ ਹੋਈ ਇੱਕ ਲਕੀਰ ਸੀ, ਜਿਹੜੀ ਰਗਾਂ 'ਚ ਖੌਫ ਪੈਦਾ ਕਰ ਦਿੰਦੀ ਸੀ। ਮਾਣਕ ਨੇ ਨਾ ਸਿਰਫ ਆਪਣੀ ਨੌਕਰੀ ਖੋਈ, ਪਰ ਉਹਨੂੰ ਤਨਖਾਹ ਤੋਂ ਲੈ ਕੇ ਮਾਰਨ ਤੱਕ ਹਰ ਚੀਜ਼ ਲਈ ਤਰਸਾਇਆ ਗਿਆ। ਉਹ ਕਿਸੇ ਵੀ ਪਾਰਟੀ ਦਾ ਹਿੱਸਾ ਨਹੀਂ ਸੀ, ਕਿਸੇ ਲਾਭ ਦਾ ਉਮੀਦਵਾਰ ਨਹੀਂ ਸੀ। ਉਹ ਸਿਰਫ ਇਨਸਾਫ ਦੀ ਮੰਗ ਕਰਦਾ। ਪਰ ਕੀ ਮਿਲਿਆ ਉਹਨੂੰ? ਸਰਕਾਰੀ ਫਾਈਲਾਂ 'ਚ ਨਾਂ ਉਸਦਾ ਬਾਗੀ ਹੋ ਗਿਆ। ਮੀਡੀਆ ਨੇ ਵੀ ਕਈ ਵਾਰ ਉਹਦੇ ਸੱਚ ਤੇ ਚੁੱਪ ਸਾਧ ਲਈ। ਜਿਨ੍ਹਾਂ ਦੀਆਂ ਔਲਾਦਾਂ ਦੇ ਇਨਸਾਫ ਲਈ ਲੜ ਰਿਹਾ ਸੀ, ਉਹ ਵੀ ਕਈ ਵਾਰ ਡਰ ਗਏ। ਜੇਲ੍ਹਾਂ ਤੇ ਕੋਰਟ ਦੇ ਚੱਕਰਾਂ 'ਚ ਬਦਨਾਮੀ, ਇਹੀ ਉਹਦਾ ਨਾਮ ਸੀ। ਪਰ ਮਾਣਕ ਹਾਰਿਆ ਨਹੀਂ। ਉਹਨੇ ਸਿਖਾਇਆ, ਜੇ ਸੱਚੇ ਦਿਲੋਂ ਲਿਖੀ ਗਈ ਕਲਮ ਜ਼ਮੀਰ ਦੀ ਸੂਈ ਨਾਲ ਲਿਖੀ ਜਾਵੇ ਤਾਂ ਉਹ ਕਦੇ ਮਿਟਦੀ ਨਹੀਂ। ਉਸ ਦੀ ਕਿਤਾਬ ਮੈਂ ਉਹਨਾਂ ਨੂੰ ਮਰਿਆ ਜਾਂ ਖੌਫਨਾਕ ਸੱਚ ਆਖਰੀ ਸਾਹ ਤੱਕ ਲੜਾਈ ਦਾ ਸਬੂਤ ਬਣੀਆਂ ਰਹੀਆਂ। ਅੱਜ ਭਾਵੇਂ ਉਹਨਾਂ ਦੇ ਨਾਂ ਤੇ ਕੋਈ ਸਰਕਾਰੀ ਇਮਾਰਤ ਨਹੀਂ, ਪਰ ਜਿੱਥੇ ਜਿੱਥੇ ਇਨਸਾਫ ਦੀ ਗੱਲ ਹੋਵੇਗੀ, ਸਤਵੰਤ ਸਿੰਘ ਮਾਣਕ ਦਾ ਨਾਮ ਜ਼ਰੂਰ ਆਵੇਗਾ। ਕਿਉਂ? ਕਿਉਂਕਿ ਉਹ ਹਾਰਿਆ ਨਹੀਂ ਸੀ। ਉਹ ਸਿਸਟਮ ਦੇ ਖਿਲਾਫ ਲੜ ਕੇ ਸਾਡੀਆਂ ਅੱਖਾਂ ਖੋਲ੍ਹ ਗਿਆ। ਤੁਹਾਨੂੰ ਇਹ ਕਹਾਣੀ, ਪਰ ਇੱਕ ਗੱਲ ਉਹਨਾਂ ਨੇ ਸਾਨੂੰ ਸਿਖਾ ਦਿੱਤੀ: ਸੱਚ ਕਦੇ ਵੀ ਮਰਦਾ ਨਹੀਂ, ਭਾਵੇਂ ਉਹ ਕਿੰਨੇ ਵੱਡੇ ਝੂਠ ਹੇਠਾਂ ਦੱਬਿਆ ਹੋਵੇ। ਜੇ ਤੁਸੀਂ ਵੀ ਸਮਝਦੇ ਹੋ ਕਿ ਸਤਵੰਤ ਸਿੰਘ ਮਾਣਕ ਸਹੀ ਸਨ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਤਿਹਾਸ 'ਚ ਇਹਨਾਂ ਦੀ ਕਦਰ ਹੋਵੇ, ਤਾਂ ਇਹ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਦੱਸੋ। ਸੱਚ ਦੀ ਆਵਾਜ਼ ਕਦੇ ਦੱਬੀ ਨਹੀਂ ਜਾਂਦੀ।